ਰਹੇ ਆ ਵੀ ਪੱਚੀ ਲੱਖ ਤੀਹ ਲੱਖ ਰੁਪਈਆ ਲਾ ਕੇ ਕੈਨੇਡਾ, ਯੂਕੇ, ਆਸਟ੍ਰੇਲੀਆ, ਆਸਟ੍ਰੇਲੀਆ ਦਾ ਜ਼ਿਆਦਾ ਹੀ ਭੂਤ ਸਵਾਰ ਹੈ ਜੀ ਅੱਜ ਕੱਲ੍ਹ।
ਹਾਂ
ਆਸਟ੍ਰੇਲੀਆ ਜਾਣਾ ਜੀ, ਅਸੀਂ ਕੈਨੇਡਾ ਜਾਣਾ ਜੀ, ਅਸੀਂ ਜਾ ਕੇ ਉੱਥੇ ਟਰਾਲਾ ਚਲਾਉਣਾ ਜੀ।
ਹਾਂ
ਅਸੀਂ ਕਹਿੰਦੇ ਜੀ ਜੇ ਤੁਸੀਂ ਟਰਾਲਾ ਹੀ ਚਲਾਉਣਾ ਆ ਤੇ ਕਿਉਂ ਨਾ ਤੁਸੀਂ ਇੱਥੇ ਕ੍ਰੇਨ ਚਲਾ ਲਓ।
ਹਾਂ
ਰੁਪਿੰਦਰ ਜੀ, ਅੱਜ ਕੱਲ ਜਿਹੜੀ ਸੈਲਰੀ ਹੈਗੀ ਹੈ ਕ੍ਰੇਨ ਤੇ, ਉਹ ਪੰਦਰਾਂ ਵੀਹ ਹਜ਼ਾਰ ਤੋਂ ਜ਼ਿਆਦਾ ਨਹੀਂ ਹੈਗੀ।
ਹੂੰ
ਇੱਕ ਆਮ ਬੰਦਾ ਕਿੱਥੇ ਪੰਦਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ ਆਪਣਾ ਘਰ ਚਲਾ ਸਕੂਗਾ?
ਜ਼ਿਆਦਾ ਨਹੀਂ ਘਰ ਕੇ। ਹਾਂਜੀ ਮੇਰੇ ਮਿੱਤਰੋ, ਦੇਖੋ ਗੱਡੀਆਂ ਤਾਂ ਬਹੁਤੀਆਂ ਦੇਖੀਆਂ ਸਾਡੇ ਪੇਜ ਤੇ ਹਨਾ, ਪਰ ਅੱਜ ਜਿਹੜੀ ਗੱਡੀ ਦੇਖਣ ਜਾ ਰਹੇ ਹੋ ਨਾ ਬਈ, ਕਹਿ ਲਓ ਵੀ ਗੱਡੀਆਂ ਦਾ ਪਿਓ ਕਹਿ ਲਓ ਝੋਟਾ। ਗੱਡੀ ਦੀ ਲੰਬਾਈ ਬਹੁਤ ਆ ਤੇ ਹੈ crane operator. ਵੀਰਾਂ ਨੂੰ ਤਾਂ ਪਤਾ ਹੀ ਹੋਣਾ ਇਹ ਗੱਡੀ ਬਾਰੇ। ਤੇ ਸਾਡੇ ਨਾਲ ਨਾਲ ਹੈਗੇ ਭਾਜੀ। ਭਾਜੀ, ਕੀ ਹਾਲ ਚਾਲ ਆ?
ਠੀਕ ਹੈ ਰੁਪਿੰਦਰ ਜੀ, ਹੋਰ ਠੀਕ ਠਾਕ ਜੀ?
ਮੈਂ ਗੱਡੀ ਅੱਜ ਗੱਡੀ ਅਲੱਗ ਹੀ ਲਿਆਉਂਦੀ ਆ ਨਾ।
ਗੱਡੀ ਨਹੀਂ ਜੀ, ਨਗੀਨਾ ਆ, ਨਗੀਨਾ।
ਹਾਂ, ਨਗੀਨਾ ਆ ਬਈ, ਨਗੀਨਾ ਪੀਲੇ ਰੰਗ ਦਾ ਤੇ ਪੱਗ ਵੀ ਪੀਲੀ ਬਣੀ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਹਾਂ, ਤੇ ਆਪਣਾ ਦਸੀਏ, ਆਪਣਾ ਪਹਿਲੇ ਬਾਰੇ ਇੰਟਰੋਡਕਸ਼ਨ ਦਿਓ।
ਦੇਖੋ ਜੀ, ਮੈਂ ਪੰਜਾਬ ਕ੍ਰੇਨ ਸਰਵਿਸ ਜੀ ਲੁਧਿਆਣੇ ਤੋਂ ਬਿਲੋਂਗ ਕਰਦਾ ਜੀ।
ਓਕੇ। ਹੂੰ ਹੂੰ ਹਾਂਜੀ।
ਤਕਰੀਬਨ ਅਠਾਰਾਂ ਵੀਹ ਸਾਲ ਪਹਿਲਾਂ ਮੇਰਾ ਬਿਜ਼ਨਸ ਸ਼ੁਰੂ ਕੀਤਾ ਸੀ ਅਸੀਂ, ਤੇ ਕਰੇਨਾਂ ਸੇਲ ਪਰਚੇਸ ਦਾ ਵੀ ਕੰਮ ਅਸੀਂ ਕਰਦੇ ਹਾਂ।
ਠੀਕ ਆ। ਓਕੇ।
ਤੇ ਆਹ ਮਸ਼ੀਨ ਲੈ ਕੇ ਆਏ ਹਾਂ ਅਸੀਂ ਚੌਦਾਂ ਟਨ ਦੀ, ਦੋ ਹਜ਼ਾਰ ਤੇਈ ਮਾਡਲ ਹੈ ਜੀ।
ਹਾਂ, ਅੱਛਾ, ਠੀਕ ਆ, ਦੋ ਹਜ਼ਾਰ ਤੇਈ ਮਾਡਲ ਆ। ਪਹਿਲਾਂ ਬਈ ਆਪਾਂ ਨਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਦੱਸ ਦਈਏ, ਇਹ ਵੀਡੀਓ ਇੱਕ ਤਾਂ ਹੈਗੀ ਬਈ ਕ੍ਰੇਨ ਆਪਰੇਟਰਾਂ ਲਈ, Driver ਵੀਰ ਜਿਹੜਾ ਨਵਾਂ ਰੋਜ਼ਗਾਰ ਸ਼ੁਰੂ ਕਰ ਰਿਹਾ, ਜਿਹਦੀ ਇਨਵੈਸਟਮੈਂਟ ਆ, ਜਿਹਨੇ ਪੱਚੀ ਤੀਹ ਲੱਖ ਰੁਪਏ ਲੈ ਕੇ ਬਾਹਰ ਜਾਣਾ, ਉਹਦੇ ਲਈ ਵੀਡੀਓ ਵਧੀਆ ਹੋਊਗੀ, ਹਨਾ?
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਅੱਜ ਕੱਲ ਆਪਣੇ ਬੇਸਿਕਲੀ ਲੜਕੇ ਕੀ ਕਰ ਰਹੇ ਆ, ਪੱਚੀ ਲੱਖ ਤੀਹ ਲੱਖ ਰੁਪਈਆ ਲਾ ਕੇ ਕੈਨੇਡਾ, ਯੂਕੇ, ਆਸਟ੍ਰੇਲੀਆ, ਆਸਟ੍ਰੇਲੀਆ ਦਾ ਜ਼ਿਆਦਾ ਹੀ ਭੂਤ ਸਵਾਰ ਹੈ ਜੀ ਅੱਜ ਕੱਲ੍ਹ।
ਹਾਂ ਹਾਂ
ਆਸਟ੍ਰੇਲੀਆ ਜਾਣਾ ਜੀ, ਅਸੀਂ ਕੈਨੇਡਾ ਜਾਣਾ ਜੀ, ਅਸੀਂ ਜਾ ਕੇ ਉੱਥੇ ਟਰਾਲਾ ਚਲਾਉਣਾ ਜੀ।
ਹਾਂ
ਅਸੀਂ ਕਹਿੰਦੇ ਜੀ ਜੇ ਤੁਸੀਂ ਟਰਾਲਾ ਹੀ ਚਲਾਉਣਾ ਆ ਤੇ ਕਿਉਂ ਨਾ ਤੁਸੀਂ ਇੱਥੇ ਕ੍ਰੇਨ ਚਲਾ ਲਓ।
ਹਾਂ ਕ੍ਰੇਨ ਚਲਾਓ ਤੇ ਹਾਂ
ਕ੍ਰੇਨ ਇੱਕ ਇਹੋ ਜਿਹਾ ਵਾਹੀਕਲ ਹੈ ਜੀ ਜਿਹਦੇ ਵਿੱਚ ਅਸੀਂ ਰੋਜ਼ ਦੀ ਰੋਜ਼ ਆਮਦਨ ਕਰ ਸਕਦੇ ਹਾਂ ਜੀ।
ਹਾਂ, ਆ ਹੁਣ ਆ ਸੀਟ ਨੂੰ ਨਾ ਸੀਟ ਨਾ ਜਾਣੀ ਹੈ ਬਈ ਓਪਰੇਟ।
ਬਿਲਕੁਲ ਜੀ, ਬਿਲਕੁਲ ਜੀ।
ਹਾਂ
ਇਹ ਆਪਰੇਟਰ ਦੀ ਸੀਟ ਹੈ ਜੀ, ਇੱਕ ਇੱਜ਼ਤਦਾਰ ਸੀਟ ਹੈ, ਇਹ ਡਰਾਈਵਰ ਦੀ ਸੀਟ ਨਹੀਂ ਹੈਗੀ ਜੀ।
ਹੂੰ ਇੱਜ਼ਤਦਾਰ ਸੀਟ ਆ।
ਆਪ ਵੈਸੇ ਤਾਂ ਆਪਣੇ ਡਰਾਈਵਰ ਭਰਾ ਵੀ, ਮੈਂ ਮੈਂ ਕਿਸੇ ਦੀ ਵੇਖੋ ਵੇਖੋ ਇਸ ਚੀਜ਼ ਦੇ ਵਿੱਚ ਬੇਇੱਜ਼ਤੀ ਨਹੀਂ ਕਰ ਰਿਹਾ।
ਹੂੰ ਹਾਂ
ਦੇਖੋ, ਸਾਡੇ ਜਿਹੜੇ ਵੀਰ ਭਰਾ ਕੈਨੇਡਾ ਗਏ ਹੋਏ ਨੇ, ਯੂਕੇ ਦੇ ਵਿੱਚ ਹੈਗੇ ਨੇ, ਆਸਟ੍ਰੇਲੀਆ ਦੇ ਵਿੱਚ ਹੈਗੇ, ਦੇਖੋ ਜੀ ਇੱਕ ਰਿਸਪੈਕਟਡ ਰਿਸਪੈਕਟਡ ਪਰਸਨ ਉਹਨਾਂ।
ਹਾਂ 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 ਦੇਖੋ ਹੁਣ ਤੁ- ਤੁਹਾਡਾ ਵੀ ਪੱਚੀ ਤੀਹ ਸਾਲਾਂ ਦਾ ਐਕਸਪੀਰੀਅੰਸ ਜੁੜਿਆ, ਤੁਹਾਨੂੰ ਪਤਾ ਹੈ ਇਹ ਰੋਜੀ ਹਰ ਕੋਈ ਆਪਣਾ ਨਾ, ਹਰ ਕੋਈ ਬੰਦਾ, ਤੁਸੀਂ ਕਹਿ ਲਓ, ਮੈਂ ਕਹਿ ਲਓ, ਹੁਣ ਮੈਂ ਵੀਡੀਓ ਬਣਾਉਣਾ ਹੈ, ਹਰ ਕਿਸੇ ਨੇ ਪੇਟ ਭਰਨਾ, ਰੋਜੀ ਰੋਟੀ ਲਈ ਕੰਮ ਕਰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਰੋਜੀ ਰੋਟੀ ਹੈ ਜੀ, ਰੋਜੀ ਰੋਟੀ।
ਆਪਾਂ ਕਿਸੇ ਦੇ ਕੰਮ ਨੂੰ ਇਹ ਨਹੀਂ ਕਹਿ ਸਕਦੇ ਵੀ ਆ ਡਰਾਈਵਰ ਆ ਬਈ, ਚੱਲ ਬਈ ਇਹਦੇ ਤੋਂ ਕੰਮ ਕਰਾਇਆ ਜਾਵੇ, ਉਹ ਮਾਲਕ ਆ ਇਸ ਗੱਡੀ ਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਮੈਂ ਦੇਖੋ ਜੀ, ਮੈਂ ਡਰਾਈਵਰ ਭਰਾਵਾਂ ਦੀ ਰਿਸਪੈਕਟ ਕਰਦਾ ਆ ਔਰ ਡਰਾਈਵਰਾਂ ਦੇ ਕਰਕੇ ਹੀ ਮੈਂ ਇਹ ਕੰਮ ਸ਼ੁਰੂ ਕੀਤਾ ਜੀ।
ਹਾਂ ਹਾਂ
ਜਿਹੜੇ ਆਪਣੇ ਡਰਾਈਵਰ ਭਰਾ ਜਿਹੜੇ ਹੈਗੇ ਆ, ਉਹ ਕਰੇਨਾਂ ਚਲਾ ਕੇ ਔਰ ਕ੍ਰੇਨ ਤੇ ਤਕਰੀਬਨ ਤਕਰੀਬਨ ਦੇਖੋ ਜੀ ਰੁਪਿੰਦਰ ਜੀ, ਅੱਜ ਕੱਲ ਜਿਹੜੀ ਸੈਲਰੀ ਹੈਗੀ ਹੈ ਕ੍ਰੇਨ ਤੇ, ਉਹ ਪੰਦਰਾਂ ਵੀਹ ਹਜ਼ਾਰ ਤੋਂ ਜ਼ਿਆਦਾ ਨਹੀਂ ਹੈਗੀ।
ਹੂੰ ਹੂੰ
ਇੱਕ ਆਮ ਬੰਦਾ ਕਿੱਥੇ ਪੰਦਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ ਆਪਣਾ ਘਰ ਚਲਾ ਸਕੂਗਾ?
ਜ਼ਿਆਦਾ ਨਹੀਂ ਘਰ ਕਿੱਥੇ ਚੱਲਦੇ ਆ ਅੱਜ ਕੱਲ ਤਾਂ?
ਘਰ ਕਿੱਥੇ ਚੱਲ।
ਤੇ ਇਹ ਤਾਂ ਸੀਗੀ ਹਨਾ ਭਾਜੀ ਹੁਣ ਗੱਲਾਂ ਬਾਤਾਂ, ਗੱਲਾਂ ਬਾਤਾਂ ਤੇ ਦੇਖੋ ਚੱਲਦੀਆਂ ਰਹਿਣੀਆਂ ਹਨਾ।
ਹਾਂਜੀ ਹਾਂਜੀ।
ਤੇ ਇਹ ਆਪਾਂ ਮਾਡਲ ਕਿਹੜਾ ਲੈ ਕੇ ਆਏ ਆ, ਕਿੰਨੇ ਮਾਡਲ ਦੀ ਗੱਡੀ ਆ?
ਇਹ ਦੇਖੋ ਜੀ, ਦੋ ਹਜ਼ਾਰ ਤੇਈ ਮਾਡਲ ਹੈ ਜੀ, ਜਿਹੜਾ ਕਿ ਆਪਾਂ ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ।
ਓਕੇ। ਹਾਂ, ਦੋ ਹਜ਼ਾਰ ਚੌਵੀ ਦੇ ਵਿੱਚ ਦੇ ਰਹੇ।
ਠੀਕ ਹੈ,
ਹੁਣ ਅੱਜ ਤਾਂ ਇਹਦੇ ਤੇ ਲਿਖਿਆ ਚੌਦਾਂ ਇੰਡੋ ਸ਼ਕਤੀ, ਮਤਲਬ ਇਹਦਾ ਮਤਲਬ ਕੀ?
ਬਿਲਕੁਲ ਜੀ, ਇਹ ਚੌਦਾਂ ਟਨ ਦੀ ਮਸ਼ੀਨ ਹੈਗੀ ਠੀਕ ਹੈ ਜੀ, ਚੌਦਾਂ, ਇਹਦੀ ਪੰਤਾਲੀ ਫੁੱਟ ਤਕਰੀਬਨ ਤਕਰੀਬਨ ਹਾਈਟ ਹੈਗੀ ਆ।
ਚੌਦਾਂ ਟਨ ਦੀ ਮਸ਼ੀਨ।
ਤਿੰਨ ਤਿੰਨ ਬੂਮ ਹੈਗੇ ਆ, ਤਿੰਨ ਬੂਮ।
ਇਹ ਅੱਠ ਟਨ ਵਜਨ ਚੱਕੂਗੀ ਇਹ ਤੋਂ?
ਬਿਲਕੁਲ ਜੀ, ਅਗਲੀ ਹੁੱਕ ਤੋਂ ਅੱਠ ਟਨ ਆ, ਉਸ ਤੋਂ ਅੱਗੇ ਇੱਕ ਪੁਆਇੰਟ ਇੱਕ ਇੱਕ ਟਨ ਹੈ ਜੀ। ਪਿਛਲੀ ਹੁੱਕ ਦੇ ਵਿੱਚ ਦਸ ਟਨ ਆ, ਉਸ ਤੋਂ ਬਾਅਦ ਜੀ ਇਹ ਚੌਦਾਂ ਟਨ ਆ। ਠੀਕ ਹੈ ਜੀ, ਪਰ ਤਕਰੀਬਨ ਤਕਰੀਬਨ ਹੈਗਾ ਤੇ ਇਹ ਝੋਟਾ ਆ। ਇਹ ਅਗਲੀ ਹੁੱਕ ਦੇ ਵਿੱਚ ਵੀ ਤਕਰੀਬਨ ਤਕਰੀਬਨ ਪੰਦਰਾਂ ਤੋਂ ਵੀਹ ਟਨ ਦਾ ਪੀਸ ਚੱਕ ਲੈਂਦੀ ਹੈ।
ਜਿੰਨਾ ਵੀ ਕੰਸਟਰਕਸ਼ਨ ਦਾ ਕੰਮ ਹੈ ਇਹ ਇੰਨੇ ਹੀ ਚੱਕਣਾ।
ਬਿਲਕੁਲ ਜੀ ਬਿਲਕੁਲ। ਅੱਜ ਅੱਜ ਦੀ ਡੇਟ ਦੇ ਵਿੱਚ ਦੇਖੋ ਲੇਟੈਸਟ ਟੈਕਨੋਲੋਜੀ ਦਾ ਜ਼ਮਾਨਾ ਆ ਗਿਆ ਜੀ। ਲੇਟੈਸਟ ਟੈਕਨੋਲੋਜੀ ਦੇ ਕਰਕੇ ਅੱਜ ਸਾਡੀ ਮਾਨਵ ਸਰੀਰ ਦੇ ਵਿੱਚ ਇੰਨੀ ਤਾਕਤ ਨਹੀਂ ਹੈਗੀ ਕਿ ਅਸੀਂ ਜ਼ਿਆਦਾ ਵਜ਼ਨ ਚੱਕ ਸਕੀਏ, ਠੀਕ ਹੈ ਨਾ? ਉਹ ਕਿਉਂਕਿ ਫਿਰ weight lifting ਕਰਨੀ ਪੈਣੀ ਸਾਨੂੰ, ਸਾਨੂੰ ਵਜ਼ਨ ਚੱਕਣਾ ਪੈਣਾ ਆ, ਸਾਨੂੰ ਡੇਲੀ ਜਿਮ ਜਾਣਾ ਪੈਣਾ।
weight lifting ਜਿੱਦਾਂ ਜਿੱਦਾਂ ਹੁਣ ਆਪਾਂ ਹੁਣ ਤੁਹਾਡਾ ਸਰੀਰ ਆ ਬਈ, ਜੇ ਜਾਨ ਚਾਹੀਦੀ ਖੁਰਾਕ ਖਾਣੀ ਪੈਣੀ।
ਬਿਲਕੁਲ ਜੀ।
ਇਹਦੀ ਖੁਰਾਕ ਆ ਆ, ਡੀਜ਼ਲ ਹੈ, ਹਾਂ, ਇਹਨੂੰ ਸਾਂਭ ਕੇ ਰੱਖਣਾ ਪੈਣਾ।
ਇਹਦੀ ਖੁਰਾਕ ਇਹਦਾ ਡੀਜ਼ਲ ਹੈ ਜੀ, ਇਹਦਾ ਡੀਜ਼ਲ ਹੈ ਜੀ। ਬਿਲਕੁਲ ਜੀ ਬਿਲਕੁਲ ਬਿਲਕੁਲ।
ਇਹਦੇ ਸਿਰ ਤੇ ਹੀ ਜ਼ੋਰ ਆ।
ਬਿਲਕੁਲ ਜੀ।
ਇਹਦੇ ਬਾਰੇ ਦਸੀਏ, ਇਹਦੇ ਚ
ਬਿਲਕੁਲ ਜੀ। ਦੇਖੋ ਜੀ, ਇਹਦਾ ਹੈਗਾ ਜੀ ਸਿੰਪਸਨ ਦਾ ਇੰਜਨ ਹੈ ਜੀ, ਐਸ ਚਾਰ ਟੈਕਨੋਲੋਜੀ ਦਾ ਇੰਜਨ ਹੈ ਜੀ, ਔਰ ਡੀਜ਼ਲ ਸੁੰਘਦਾ ਜੀ ਇਹ।
ਓਕੇ, ਓਕੇ।
ਡੀਜ਼ਲ ਖਾਂਦਾ ਨਹੀਂ ਜੀ, ਡੀਜ਼ਲ ਸੁੰਘਦਾ ਆ, ਡੀਜ਼ਲ ਸੁੰਘਦਾ ਹੈ।
ਸੁੰਘਦਾ
ਟੋਟਲ ਹਾਈਡ੍ਰੋਲਿਕ ਮਸ਼ੀਨ ਹੈ ਜੀ। ਹਾਈਡ੍ਰੋਲਿਕ ਮਸ਼ੀਨ, ਇਹਦੇ ਵਿੱਚ ਆਪਾਂ ਟਾਇਰਾਂ ਦੀ ਪਹਿਲਾਂ ਗੱਲ ਕਰ ਲਈਏ ਜੀ। ਟਾਇਰ ਇਹਦੇ ਵਿੱਚ ਜੀ ਗਿਆਰਾਂ ਗਿਆਰਾਂ ਸੌ ਵੀਹ ਨੰਬਰ ਦੇ ਟਾਇਰ ਹੈ ਜੀ।
ਹਾਂ ਹਾਂ।
ਗਿਆਰਾਂ ਸੌ ਵੀਹ ਨੰਬਰ ਦੇ ਵੱਡੇ ਟਾਇਰ ਲੱਗੇ ਹੋਏ ਆ ਜੀ। ਏਅਰ ਬ੍ਰੇਕ ਹੈ ਜੀ, ਲੇਟੈਸਟ ਟੈਕਨੋਲੋਜੀ ਦੀ। ਪਹਿਲਾਂ ਆਇਲ ਬ੍ਰੇਕ ਹੁੰਦੀ ਸੀ, ਹੁਣ ਇਹਦੇ ਵਿੱਚ ਏਅਰ ਬ੍ਰੇਕ ਹੈ ਜੀ।
ਓਕੇ।
ਵੈਲਜੀਅਨ ਦਾ ਪੰਪ ਲੱਗਾ ਹੋਇਆ ਜੀ ਇਹਦੇ ਵਿੱਚ, ਸਤਾਰਾਂ ਗੈਲਨ ਦਾ ਪੰਪ ਹੈਗਾ ਜੀ, ਜਿਹੜਾ ਹਾਈਡ੍ਰੋਲਿਕ ਸਿਸਟਮ ਨੂੰ ਮੇਨਟੇਨ ਕਰਦਾ ਜੀ, ਜਿਹਦੇ ਰਾਹੀਂ ਆਪਾਂ ਸਾਰੀ ਲਿਫਟਿੰਗ ਕਰਦੇ ਹਾਂ ਜੀ। ਠੀਕ ਹੈ।
ਤੇ ਇਹਦਾ ਹੁਣ ਇਹਦੇ ਇਹਦੇ ਵਿੱਚ ਕਪੈਸਿਟੀ ਕਿੰਨੀ ਹੈ ਡੀਜ਼ਲ ਦੀ, ਕਿੰਨਾ ਪੈ ਜਾਂਦਾ?
ਇਹਦੇ ਵਿੱਚ ਤਕਰੀਬਨ ਤਕਰੀਬਨ ਚਾਲੀ ਤੋਂ ਬਿਆਲੀ ਲੀਟਰ ਆਪਣਾ ਡੀਜ਼ਲ ਪੈ ਜਾਂਦਾ।
ਤੇ ਆ ਜਿਹੜਾ ਚੀਜ਼ ਲੱਗਿਆ
ਇਹ ਜੀ ਇਹਦਾ ਆਪਣਾ ਰੇਡੀਏਟਰ ਹੁੰਦਾ ਜੀ, ਹਾਂਜੀ, ਗੱਡੀ ਗਰਮ ਹੋ ਜੇ, ਇਹਦੇ ਵਿੱਚ ਕੂਲੈਂਟ ਪਾ ਲਓ, ਮਿਕਸ ਕਰਕੇ ਪਾਣੀ ਪਾ ਲਓ ਜੀ ਇਹਦੇ ਵਿੱਚ, ਠੀਕ ਹੈ ਜੀ, ਜਿਹਦੇ ਕਰਕੇ ਇੰਜਨ ਆਪਣਾ ਠੰਡਾ ਰਹਿੰਦਾ ਜੀ।
ਜਿੱਦਾਂ ਗੱਡੀ ਗਰਮ। ਓਕੇ। ਤੇ ਹੋਰ ਗੱਲਬਾਤ ਕਰਦੇ ਆ ਮਸ਼ੀਨਰੀ ਬਾਰੇ। ਦੇਖੋ ਇਹ ਤਾਂ ਮਸ਼ੀਨਰੀ ਇਹੋ ਜਿਹੀ ਹੈ ਬਈ ਇਹਦੇ ਗੱਲ ਕਰੀਏ ਨਾ ਮੁੱਕਣੀ।
ਬਿਲਕੁਲ ਜੀ ਬਿਲਕੁਲ। ਇਹ ਦੇਖੋ ਮਸ਼ੀਨਰੀ ਚੀਜ਼ ਇਹੋ ਜੀ ਆ, ਅੱਜ ਦੀ ਟੈਕਨੋਲੋਜੀ ਦੇ ਹਿਸਾਬ ਦੇ ਨਾਲ ਇੰਨੀ ਪਾਵਰ ਨਹੀਂ ਹੈਗੀ ਬੰਦੇ ਦੇ ਵਿੱਚ, ਕਿਉਂਕਿ ਸਾਰਾ ਕੰਮ ਅੱਜ ਕੱਲ ਮਸ਼ੀਨਰੀ ਦੇ ਸਿਰ ਤੇ ਹੋ ਗਿਆ। ਭਾਵੇਂ ਉਹ ਆਪਣੇ ਪੰਜਾਬ ਦੀ ਪੈਲੀਆਂ ਦੀ ਗੱਲ ਕਰ ਲਈਏ ਤੇ ਭਾਵੇਂ ਆਪਾਂ ਇੰਡਸਟਰੀ ਦੀ ਗੱਲ ਕਰ ਲਈਏ, ਇੰਡਸਟਰੀ ਦੇ ਵਿੱਚ ਵੀ ਸਾਰੀ ਪਾਵਰ ਅੱਜ ਦੀ ਡੇਟ ਦੇ ਵਿੱਚ ਹਰ ਇੱਕ ਮਾਲਕ ਇਹੀ ਚਾਹੁੰਦਾ ਆ ਕਿ ਅਸੀਂ ਮਸ਼ੀਨਰੀ ਦੀ ਪਾਵਰ ਰੱਖੀਏ, ਸਾਨੂੰ ਮੈਨ ਪਾਵਰ ਘਟਾ ਦਿੱਤੀ ਜਾਵੇ। ਜਿੱਦਾਂ ਕਿ ਹੁਣ ਇੱਕ ਇੱਕ ਮਸ਼ੀਨ ਨੂੰ ਇੱਕ ਬੰਦਾ ਹੀ ਆਪਰੇਟ ਕਰਦਾ ਆ, ਏਡੀ ਵੱਡੀ ਮਸ਼ੀਨ ਨੂੰ ਆਪਰੇਟ ਕਰਨ ਵਾਲਾ ਇੱਕੋ ਹੀ ਇੱਕ ਬੰਦਾ ਜੀ।
ਇੱਕ ਬੰਦਾ
ਇੱਕ ਬੰਦਾ ਜਿਹੜਾ ਟਨਾਂ ਦੇ ਹਿਸਾਬ ਨਾਲ ਵਜਨ ਚੱਕ ਲੈਂਦਾ ਜੀ।
ਠੀਕ ਆ, ਹੁਣ ਆ ਪਿਛਲੇ ਟਾਇਰ ਦੀ ਗੱਲ ਕਰਾਂ ਮੈਂ ਤਾਂ ਇਹ ਕਿੰਨੇ ਇੰਚੀ ਦਾ ਹੋਣਾ ਹੈ?
ਇਹ ਹੈਗੀ ਜੀ ਚੌਦਾਂ ਪੱਚੀ ਦੇ ਟਾਇਰ ਹੈਗੇ ਜੀ, ਚੌਦਾਂ ਸੌ ਪੱਚੀ ਦੇ।
ਹਾਂ, ਨਹੀਂ ਆ ਆ ਟਰੈਕਟਰ ਨੂੰ ਆ ਟਾਇਰ ਆਉਂਦੇ ਕਿ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਟਰੈਕਟਰਾਂ ਨੂੰ ਇਹ ਟਾਇਰ ਨਹੀਂ ਆਉਂਦੇ, ਇਹ ਕਰੇਨਾਂ ਵਾਸਤੇ ਸਪੈਸ਼ਲ ਬਣੇ ਗਏ, ਬਣਾਏ, ਕਰੇਨਾਂ ਵਾਸਤੇ ਸਪੈਸ਼ਲ ਬਣਾਏ ਗਏ ਆ ਜੀ।
ਹਾਂ ਹਾਂ, ਕਰੇਨਾਂ ਵਾਸਤੇ ਸਪੈਸ਼ਲ ਬਣਿਆ। ਤੇ ਠੀਕ ਆ, ਹੁਣ ਪਿੱਛੋਂ ਜਿੱਦਾਂ ਗੱਲ ਕਰ ਰਿਹਾ,
ਇਹ ਇਹ ਸਾਰੇ ਦਾ ਆ ਪੈਰ ਰੱਖ ਕੇ ਚੜ੍ਹਨ ਵਾਲਾ ਉੱਪਰ ਸਿਸਟਮ ਬਣਾਇਆ ਹੋਇਆ ਗਿਆ ਜੀ।
ਹਾਂ, ਇੱਥੋਂ Driver ਚੜਦਾ।
ਬਿਲਕੁਲ ਜੀ, ਇੱਥੋਂ Driver ਚੜ੍ਹਦਾ।
ਤੇ ਹੁਣ ਆ ਜਿਹੜੀ ਆ ਚੀਜ਼ ਆ, ਹੁਣ ਬਈ ਮੈਂ ਹੱਥ ਮਾਰ ਕੇ ਦੇਖਿਆ ਤਾਂ ਹੱਥ ਹੀ ਆਪਣਾ ਦੁਖੂਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਇਹਦੇ ਵਿੱਚ ਨਾ ਸਪੈਸ਼ਲੀ ਇਹਨਾਂ ਨੇ ਕੇਰੀ ਪਾਈ ਹੁੰਦੀ ਆ, ਲੋਹੇ ਦੀ ਕੇਰੀ, ਲੋਹੇ ਦੀ ਕੇਰੀ ਹੁੰਦੀ ਆ, ਜਿਹਦੇ ਕਰਕੇ ਇਹਦਾ ਪਿੱਛੇ ਵਜਨ ਜ਼ਿਆਦਾ ਹੁੰਦਾ।
ਹਾਂ ਹਾਂ ਹੂੰ
ਦੇਖੋ, ਪਿੱਛੇ ਵਜਨ ਹੋਣ ਦੇ ਕਰਕੇ ਹੀ ਮਸ਼ੀਨ ਅੱਗੇ ਵਜਨ ਚੱਕਦੀ ਆ।
ਹਾਂ, ਮਸ਼ੀਨ ਵਜਨ ਚੱਕੂਗੀ।
ਹਾਂਜੀ, ਜਿੰਨੀ ਅਸੀਂ ਹਾਈਟ ਬਣਾਈ ਜਾਵਾਂਗੇ ਉਨਾ ਜ਼ਿਆਦਾ ਵਜਨ ਚੱਕੂਗੀ।
ਹਾਂ, ਤੇ ਆਪਣਾ ਹੁੱਕ ਵਗੈਰਾ ਦਿੱਤੀ ਹੋਈ ਇਹਦੇ ਜੇ ਗੱਡੀ ਫਸ ਜੇ ਕਿਤੇ।
ਬਿਲਕੁਲ ਜੀ, ਇਹ ਬਾਈ ਚਾਂਸ ਜੇ ਅਗਲਾ ਅਜੇ ਗੱਡੀ ਕਿਤੇ ਫਸ ਜੇ ਜਾਂ ਫਿਰ ਪਿਛਲਾ ਟਾਇਰ ਕਿਤੇ ਪੈਂਚਰ ਹੋ ਜੇ, ਤੇ ਇੱਥੋਂ ਦੂਜੀ ਕ੍ਰੇਨ ਨਾਲ ਇਹਨੂੰ ਚੱਕ ਕੇ।
ਹਾਂ, ਇਹ ਇਹਦਾ ਨਾਮ ਵੀ ਨਾ ਬੜਾ ਸੋਚ ਸਮਝ ਕੇ ਰੱਖਿਆ, ਇੰਡੋ ਸ਼ਕਤੀ।
ਇੰਡੋ ਸ਼ਕਤੀ ਜੀ, ਸ਼ਕਤੀ।
ਸ਼ਕਤੀ, ਇਹ ਸ਼ਕਤੀ ਵਾਲੇ ਕੰਮ ਹੀ ਕਰਦੀ ਹੈ। ਇਹ ਜਿਹੜੇ ਇੰਨੇ ਕੰਮ ਕਰਨੇ ਉਹ ਕਿੱਥੇ ਦੂਜੀਆਂ ਚੀਜ਼ਾਂ ਨੇ ਕਰਨੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ ਜੀ, ਬਿਲਕੁਲ, ਬਿਲਕੁਲ।
ਆਜੋ ਫਿਰ ਅੰਦਰੋਂ ਇਹਦਾ ਦਿਖਾਉਂਦੇ ਆ ਆਪਾਂ।
ਆ ਜਾਓ ਸਰ, ਆ ਜਾਓ ਉੱਪਰ।
ਹੂੰ ਬਸ ਗੱਡੀ ਗੱਡੀਆਂ ਤਾਂ ਦੇਖੀ ਹੋਣੀ ਇੰਟੀਰੀਅਰ, ਇਹ ਉਹ ਗੱਡੀ ਆ ਵੀ ਜਿਹਨੂੰ ਨਾ ਕੋਈ ਕੋਈ ਚਲਾ ਸਕਦਾ ਆ।
ਬਿਲਕੁਲ ਜੀ, ਦੇਖੋ ਜੀ, ਸਭ ਤੋਂ ਵੱਡੀ ਗੱਲ ਸਾਨੂੰ ਲੋਕੀ ਕਹਿੰਦੇ ਆ ਜੀ, ਭਾਈ ਸਾਹਿਬ ਮਸ਼ੀਨ ਤੇ ਤੁਹਾਡੀ ਤੁਰੀ ਜਾਂਦੀ ਹੈ, ਕ੍ਰੇਨ ਤੇ ਤੁਹਾਡੀ ਤੁਰੀ ਜਾਂਦੀ ਹੈ, ਸਟੀਅਰਿੰਗ ਕਿੱਥੇ ਆ? ਸਟੀਅਰਿੰਗ ਘਰੇ ਛੱਡ ਆਏ।
ਹਾਂ ਹਾਂ, ਅੱਛਾ,
ਤੇ ਅਸੀਂ ਕਹਿੰਦੇ ਆ ਵੀ ਨਹੀਂ ਜੀ, ਸਟੀਅਰਿੰਗ ਇਹਦਾ ਨਾਲ ਹੀ ਲੱਗਾ ਹੋਇਆ ਜੀ।
ਹਾਂ, ਇਹਦਾ ਸਟੀਅਰਿੰਗ ਹੁਣ ਹੁਣ ਆ ਵੀਡੀਓ ਦੇ ਵਿੱਚ ਦੇਖ ਰਹੇ ਹੋ, ਕਿੱਥੇ ਦੇਖ ਰਿਹਾ ਸਟੀਅਰਿੰਗ? ਇਹ ਉਹਨਾਂ ਨੂੰ ਪਤਾ ਜਿਹੜਾ ਆਪਰੇਟਰ ਆ, ਉਹਨੇ ਮਿੰਟ 'ਚ ਪਹਿਲਾਂ ਫੜ ਲੈਣਾ ਇਹਦਾ ਸਟੀਅਰਿੰਗ ਕਿੱਥੇ ਆ।
ਦੇਖੋ ਜੀ, ਆਹ ਮੇਰੀ ਉਂਗਲ ਦੇਖੋ ਜੀ, ਜਿਨ੍ਹਾਂ ਨੇ ਚਲਾਈਆਂ, ਜਿਹਨੂੰ ਜਿਸ ਚੀਜ਼ ਦੀ ਨੌਲੇਜ, ਜਿੰਨੇ ਜਿੱਥੇ ਘਾਲਣਾ ਘਾਲੀ ਹੋਈ ਆ, ਜਿੰਨੇ ਜਿਸ ਕੰਮ ਨੂੰ ਸਿੱਖਿਆ ਹੋਇਆ ਜੀ, ਠੀਕ ਹੈ ਜੀ।
ਹਾਂ ਹੂੰ ਹਾਂ ਹਾਂ
ਆਹ ਦੇਖੋ ਜੀ, ਆਹ ਇਹਦਾ ਸਟੀਅਰਿੰਗ ਹੈ, ਇਹ ਇਹਦਾ ਸਟੀਅਰਿੰਗ ਹੋ ਗਿਆ ਜੀ।
ਹੂੰ
ਆਹ ਇਹਦਾ boom up down lifting jack, lifting ਵਾਸਤੇ ਜੀ, ਠੀਕ ਹੈ ਜੀ।
ਹੂੰ
ਆਹ ਇਹਦਾ ਬੂਮ ਐਕਸਟੈਂਸ਼ਨ ਹੈ, ਬੂਮ ਅੰਦਰ ਲੈਣ ਵਾਸਤੇ, ਬੂਮ ਬਾਹਰ ਕਰਨ ਵਾਸਤੇ ਜੀ।
ਠੀਕ ਆ। ਮੈਂ ਤਾਂ ਭਾਜੀ ਉਹ ਗੱਲ ਪੁੱਛਣੀ, ਸਟੀਅਰਿੰਗ ਸਟੀਅਰਿੰਗ ਕਿੱਥੇ ਆ, ਉਹ ਦਿਖਾਓ ਨਾ।
ਹਾਂਜੀ ਹਾਂਜੀ, ਇਹਦਾ ਸਟੀਅਰਿੰਗ ਜੀ, ਆਹ ਦੇਖੋ ਜੀ, ਸਟੀਅਰਿੰਗ ਹੈ ਇਹਦਾ।
ਅੱਛਾ
ਇਹਦੇ ਨਾਲ ਇਹਦੀ ਕਟਾਈ ਇੱਧਰ ਹੋਊਗੀ, ਇਹਦੇ ਨਾਲ ਇਹਦੀ ਕਟਾਈ ਇੱਧਰ ਹੋਊਗੀ।
ਅੱਛਾ,
ਔਰ ਲੋਕੀ ਕਹਿੰਦੇ ਏਡੀ ਵੱਡੀ ਕ੍ਰੇਨ ਬਈ ਗਲੀ ਛੋਟੀ ਆ, ਇਹ ਕਿੱਦਾਂ ਲੰਘ ਜੂਗੀ?
ਹਾਂ ਹਾਂ
ਮੈਂ ਕਹਿੰਦਾ ਇਹਦੀ ਕਟਾਈ ਸਭ ਨਾਲੋਂ ਸੌਖੀ ਆ, ਕਾਰ ਨਾਲੋਂ ਵੀ ਸੌਖੀ ਹੈ ਇਹਦੀ ਕਟਾਈ, ਇਹਦੀ ਗੱਡੀ ਨਾਲੋਂ ਵੀ ਸੌਖੀ ਆ, ਟਰੈਕਟਰ ਨਾਲੋਂ ਵੀ ਸੌਖੀ ਹੈ ਜੀ ਇਹਦੀ ਕਟਾਈ।
ਹਾਂ, ਅੱਛਾ, ਟਰੈਕਟਰ ਨਾਲ ਵੀ। ਹਾਂ,
ਇਹਨੇ ਛੋਟੀ ਜਿਹੀ ਜਗ੍ਹਾ ਦੇ ਵਿੱਚ ਮੁੜ ਜਾਣਾ ਜੀ।
ਅੱਛਾ ਜੀ।
ਹਾਂਜੀ,
ਤੇ ਹੁਣ ਆਹ ਜਿਹੜੀ ਹਾਈਡ੍ਰੋਲਿਕ ਪਾਈਪ ਵਾਲੇ ਇੱਥੋਂ ਸਾਰੀ ਚੱਕ ਇੱਥੋਂ ਇੱਥੋਂ ਕੰਮ ਹੁੰਦਾ ਨਾ ਸਾਰਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ। ਇਹਦੇ ਅੱਗੇ ਜਿਹੜਾ ਪੰਪ ਲੱਗਾ ਹੋਇਆ, ਪੰਪ ਤੋਂ ਜੀ ਹਾਈਡ੍ਰੋਲਿਕ ਦਾ ਪ੍ਰੈਸ਼ਰ ਨਿਕਲਦਾ ਆ, ਪ੍ਰੈਸ਼ਰ ਜਿਹੜਾ ਅੱਗੇ ਜਾਂਦਾ ਆ, ਪ੍ਰੈਸ਼ਰ ਅੱਗੇ ਜਾਣ ਤੋਂ ਬਾਅਦ ਲਿਫਟਿੰਗ ਹੁੰਦੀ ਆ, ਪੰਪ ਨੇ ਪ੍ਰੈਸ਼ਰ ਦੇਣਾ ਆ ਜੈਕਾਂ ਨੂੰ, ਅੰਦਰ ਸੀਲਾਂ ਪਈਆਂ ਹੋਈਆਂ ਨੇ, ਉਹਦੇ ਨਾਲ ਲਿਫਟਿੰਗ ਹੁੰਦੀ ਹੈ ਜੀ।
ਹਾਂ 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 ਹਾਂ, ਠੀਕ ਆ। ਹਾਂ, ਹੁਣ ਆਪਾਂ ਥੋੜਾ ਜਿਹਾ ਚਾਨਣਾ ਪਾ ਦਈਏ ਸਕਰੀਨ ਤੇ ਇਹਦੇ ਇਹ ਇਸ ਚੀਜ਼ ਬਾਰੇ।
ਬਿਲਕੁਲ। ਦੇਖੋ ਜੀ, ਆਹ ਜਿਹੜਾ ਹੈਗਾ ਇਹ ਆਵਰਸ ਮੀਟਰ ਹੈ ਜੀ, ਠੀਕ ਹੈ ਜੀ।
ਹੂੰ
ਇਹ ਏਅਰ ਏਅਰ ਮੀਟਰ ਹੈਗਾ ਆ, ਕਿਉਂਕਿ ਅੱਜਕੱਲ ਏਅਰ ਬ੍ਰੇਕ ਟੈਕਨੋਲੋਜੀ ਦਾ ਜ਼ਮਾਨਾ ਆ ਗਿਆ ਜੀ, ਪ੍ਰੈਸ਼ਰ, ਠੀਕ ਹੈ ਜੀ।
ਹਾਂ ਹਾਂ, ਏਅਰ ਪ੍ਰੈਸ਼ਰ ਪ੍ਰੈਸ਼ਰ ਹੈ ਜੀ। ਹਾਂ ਹਾਂ
ਪਹਿਲਾਂ ਆਇਲ ਬ੍ਰੇਕ ਆਉਂਦੀ ਸੀ, ਹੁਣ ਏਅਰ ਬ੍ਰੇਕ ਹੈ ਜੀ। ਆਹ ਜਿਹੜਾ ਹੈਗਾ ਜੀ, ਇਹਦਾ ਹੈਗਾ ਆਇਲ ਪ੍ਰੈਸ਼ਰ।
ਹੂੰ
ਤੇ ਆਇਲ ਪ੍ਰੈਸ਼ਰ ਦਾ ਮਤਲਬ ਇਹ ਹੁੰਦਾ ਕਿ ਜਿਹੜਾ ਇੰਜਨ ਹੁੰਦਾ ਆ, ਇੰਜਨ ਦਾ ਆਇਲ ਦਾ ਪ੍ਰੈਸ਼ਰ ਕਿੰਨਾ ਹੈਗਾ ਜੀ, ਠੀਕ ਹੈ ਜੀ।
ਹਾਂ, ਆਇਲ ਦਾ ਪ੍ਰੈਸ਼ਰ ਕਿੰਨਾ, ਟੈਂਪਰੇਚਰ।
ਆਹ ਇਹਦਾ ਟੈਂਪਰੇਚਰ ਮੀਟਰ ਹੈ ਕਿ ਤੁਹਾਡਾ ਇੰਜਨ ਕਿੰਨਾ ਗਰਮ ਹੋਇਆ ਹੈ, ਕਿੰਨੇ ਡਿਗਰੀ ਤੇ ਜਾ ਰਿਹਾ ਹੈ ਇਸ ਟਾਈਮ।
ਠੀਕ ਆ। ਹੂੰ ਹਾਂ, ਲਾਈਟਾਂ ਲੂਟਾਂ ਦੇ ਇਹ ਇਹ ਆਪਣੇ ਫਿਊਜ਼ ਵਗੈਰਾ।
ਆਹ ਇਹਦਾ ਸਟਾਪਰ ਹੋ ਗਿਆ ਜੀ, ਆਹ ਲਾਈਟਾਂ ਵਗੈਰਾ ਦੇ ਸਵਿਚ ਹੈਗੇ ਆ ਜੀ, ਇਹ ਫਿਊਜ਼ ਬਾਕਸ ਹੈਗੇ ਆ ਜੀ।
ਠੀਕ ਆ।
ਹਾਂਜੀ, ਆਹ ਇਹਦਾ ਕਲੱਚ ਹੈਗਾ ਜੀ, ਆਹ ਐਕਸੀਲੇਟਰ ਜੀ।
ਹੂੰ ਤੇ ਇਹਦੇ ਵਿੱਚ ਆ ਬੈਟਰੀ ਕਿਹੜੀ ਰੱਖੀ ਹੋਈ ਆ?
ਇਹ ਇਹ ਬੈਟਰੀ ਜੀ ਲੀਵਗਾਰਡ ਕੰਪਨੀ ਦੀ ਹੈਗੀ ਹੈ, ਬੇਸਿਕਲੀ ਬ੍ਰਾਂਡਡ ਕੰਪਨੀ ਬ੍ਰਾਂਡਡ ਕੰਪਨੀ ਦੀਆਂ ਬੈਟਰੀਆਂ ਯੂਜ਼ ਕਰਕੇ ਹੀ ਇੱਥੇ ਫਾਇਦਾ ਆ ਜੀ।
ਹੂੰ ਹਾਂ ਹਾਂ ਹੂੰ
ਤੇ ਬਾਰਾਂ ਵੋਲਟ ਦੀ ਬੈਟਰੀ ਆ, ਨਾਰਮਲ ਜਿਹੜੀ ਟਰੈਕਟਰ ਦੇ ਵਿੱਚ ਯੂਜ਼ ਹੁੰਦੀ ਆ ਉਹੀ ਬੈਟਰੀ ਲੱਗੀ ਹੋਈ ਹੈ।
ਅੱਛਾ, ਤੇ ਆ ਜਿਹੜੀ ਜਗ੍ਹਾ ਛੱਡੀ ਉਹ ਹੈਲਪਰ ਵਾਸਤੇ ਹਨਾ।
ਇਹ ਦੇਖੋ ਜੀ ਹੈਲਪਰ ਵਾਸਤੇ ਹੈਗੀ ਹੈ, ਹੈਲਪਰ ਵਾਸਤੇ ਜੀ, ਹੈਲਪਰ ਵਾਸਤੇ।
ਤੇ ਹੁਣ ਆਪਾਂ ਗੱਲ ਆ ਜੀ ਗੇਅਰਾਂ ਤੇ।
ਬਿਲਕੁਲ ਜੀ। ਇਹ ਗੀਅਰ ਸਰ ਇਹਦੇ ਵਿੱਚ ਦੇਖੋ ਆ ਅੱਜ ਕੱਲ ਟੈਕਨੋਲੋਜੀ ਥੋੜੀ ਜਿਹੀ ਚੇਂਜ ਕੀਤੀ ਗਈ ਆ।
ਹਾਂ,
ਇਹ ਪਹਿਲਾਂ ਇਹਦੇ ਵਿੱਚ ਹੋਰ ਹਿਸਾਬ ਦਾ ਥੋੜਾ ਜਿਹਾ ਹੁੰਦਾ ਸੀ ਗੀਅਰ, ਇਹ ਲੇਟੈਸਟ ਟੈਕਨੋਲੋਜੀ ਦਾ ਗੀਅਰ ਹੈਗਾ ਆ ਗੱਡੀਆਂ ਵਾਲਾ ਜੀ।
ਗੱਡੀਆਂ ਵਾਲੇ ਟਾਈਪ ਗੇਅਰ ਤੇ ਤੇ ਨਾ।
ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਟੋਟਲ ਅੱਠ ਗੀਅਰ ਨੇ।
ਓਕੇ।
ਹਾਂਜੀ, ਇੱਕ ਦੋ ਤਿੰਨ ਇਹ ਅਗਲੇ ਗੀਅਰ ਹੈ ਜੀ, ਤੇ ਇੱਕ ਆ ਰਿਵਰਸ ਗੀਅਰ ਹੈ।
ਹਾਂ ਹਾਂ, ਇਹ ਰਿਵਰਸ। ਹਾਂ, ਠੀਕ ਆ।
ਇਹ ਹੈਗੇ ਨੇ ਹਾਈ ਗੀਅਰ। ਜੇ ਆਪਾਂ ਇਸ ਇਹਨੂੰ ਪਿੱਛੇ ਕਰ ਦਿੰਦੇ ਆ, ਇਹਨੂੰ ਪਿੱਛੇ ਕਰ ਦਿੰਦੇ ਆ, ਤੇ ਇਸ ਤੋਂ ਬਾਅਦ ਜਿਹੜੇ ਗੀਅਰ ਲੱਗਣੇ ਨੇ ਉਹ back, first, second and third.
ਹਾਂ। ਹੂੰ ਹਾਂ ਹਾਂ, ਠੀਕ।
Total ਇਹਦੇ ਵਿੱਚ ਅੱਠ ਗੀਅਰ ਨੇ, ਚਾਰ ਹਾਈ, ਚਾਰ ਲੋ।
ਹੂੰ ਤੇ ਜਿਹੜੀ ਤੁਸੀਂ ਸੀਟ ਤੇ ਬੈਠੇ ਕੰਫਰਟੇਬਲ ਆ?
ਬਿਲਕੁਲ ਜੀ ਬਿਲਕੁਲ, ਆਹ ਦੇਖੋ ਜੀ, ਬਿਲਕੁਲ ਕੰਫਰਟੇਬਲ।
ਨਹੀਂ, ਤੁਸੀਂ ਦੇਖੋ, ਤੁਹਾਨੂੰ ਤਾਂ ਵੀਹ ਤੀਹ ਸਾਲ ਦਾ ਤਜਰਬਾ, ਪੁਰਾਣੀਆਂ ਕਰੇਨਾਂ ਤੇ ਨਵੀਆਂ ਕਰੇਨਾਂ 'ਚ ਫਰਕ ਪਿਆ?
ਬਿਲਕੁਲ ਜੀ ਬਿਲਕੁਲ। ਦੇਖੋ ਜੀ ਬਹੁਤ ਜ਼ਿਆਦਾ ਫਰਕ ਹੈ, ਬਹੁਤ ਜ਼ਿਆਦਾ।
ਹਾਂ
ਅੱਜ ਦੀ ਡੇਟ ਦੇ ਵਿੱਚ ਕੁਝ ਮਸ਼ੀਨਾਂ, ਕੁਝ ਕੰਪਨੀਆਂ ਪੁਰਾਣੀਆਂ ਜਿਹੜੀਆਂ ਹੈਗੀਆਂ ਨੇ, ਮੈਂ ਦੇਖੋ ਕਿਸੇ ਕੰਪਨੀ ਦੀ ਬਦਨਾਮੀ ਨਹੀਂ ਕਰਦਾ, ਲੇਕਿਨ ਇਦਾਂ ਵੀ ਕੁਝ ਜਿਹੜੀਆਂ ਮਸ਼ੀਨਾਂ ਪੁਰਾਣੀ ਕੰਪਨੀਆਂ ਦੀ ਸੀ ਉਹਨਾਂ ਦੀ ਸਪੀਡ ਸਲੋ ਸੀ।
ਹਾਂ ਹਾਂ
ਅੱਜ ਦੀ ਡੇਟ ਦੇ ਵਿੱਚ ਦੇਖੋ ਟੈਕਨੋਲੋਜੀ ਫਾਸਟ ਦਾ ਜ਼ਮਾਨਾ ਆ ਗਿਆ।
ਹਾਂ ਹਾਂ
ਅੱਜ ਤੇ ਕਾਰ ਵੀ ਦੁਨੀਆ ਉਹ ਮੰਗਦੀ ਆ ਵੀ ਸਾਨੂੰ ਜਿਹਦੀ ਸਪੀਡ ਵੱਧ ਹੋਵੇ।
ਹਾਂ। ਜਿੱਦਾਂ ਕਹਿ ਲਓ ਵੀ ਨੋਕੀਆ ਦੇ ਫੋਨ ਚਲਾ ਚਲਾ ਕੇ ਹੱਥਾਂ 'ਚ ਆਈਫੋਨ ਆ ਗਏ, ਇਦਾਂ ਹੀ ਆ ਚੀਜ਼ ਆ ਗਈ।
ਆਈਫੋਨ ਆ ਗਏ। ਅੱਜ ਕੱਲ ਲੋਕੀ ਕਹਿੰਦੇ ਆ ਕਿ ਸਾਨੂੰ ਟੱਚ ਵੀ ਸਮੂਥ ਚਾਹੀਦੀ, ਤੇ ਇਹ ਉਹ ਸਮੂਥ ਹੈ ਜੀ,
ਸਮੂਥ ਚੀਜ਼। ਇਹ ਸਮੂ ਇਹ ਇਹ ਇਹਦੇ ਤੋਂ ਤਾਂ ਸਾਰੇ ਕੰਮ ਲੈਣੇ, ਇਹ ਜੇ ਸਮੂਥ ਨਾ ਹੋਈ ਤਾਂ ਫਾਇਦਾ ਕੀ ਗੱਡੀ ਤੇ?
ਸਾਰੇ ਕੰਮ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਇਹ ਇੰਨੀ ਸਮੂਥ ਆ, ਮੰਨ ਕੇ ਚੱਲੋ ਆਪਣੇ Driver ਭਰਾਵਾਂ ਨੂੰ ਇਹ ਚੀਜ਼ ਪਤਾ ਹੋਊਗੀ ਕਿ ਜੇ ਦਿਨ ਦੇ ਵਿੱਚ ਚਾਰ ਐਂਟਰੀਆਂ ਲੱਗਣੀਆਂ ਨੇ ਤੇ ਇਸ ਮਸ਼ੀਨ ਨੇ ਛੇ ਐਂਟਰੀਆਂ ਲਾ ਦੇਣੀਆਂ ਨੇ।
ਹੂੰ ਹਾਂ ਹਾਂ ਹਾਂ
ਕਿਉਂ? ਮਸ਼ੀਨ ਫੁਰਤੀਲੀ ਮਸ਼ੀਨ ਹੈ, ਮਸ਼ੀਨ ਦੇ ਵਿੱਚ ਫੁਰਤੀ ਬਹੁਤ ਜ਼ਿਆਦੀ ਹੈਗੀ ਆ। ਦੇਖੋ ਜੇ ਇਨਸਾਨ ਦੇ ਵਿੱਚ ਫੁਰਤੀ ਹੋਊਗੀ ਤਾਂ ਹੀ ਇਨਸਾਨ ਕੰਮ ਕਰੂਗਾ, ਬਿਨਾਂ ਫੁਰਤੀ ਤੋਂ ਤਾਂ ਕੋਈ ਵੀ ਕੰਮ ਨਹੀਂ ਹੈਗਾ, ਠੀਕ ਹੈ ਨਾ?
ਹਾਂ ਹਾਂ,
ਨਹੀਂ ਤੇ ਮੈਂ ਤਾਂ ਇੱਥੋਂ ਉਤਰਨ ਲੱਗੇ ਡਿੱਗ ਪਾਂ, ਠੀਕ ਹੈ ਨਾ?
ਸਹੀ ਆ। ਤੇ ਇਹ- ਇਹਦੇ ਤੇ ਗੱਲ ਕਰੀਏ, ਆਹ ਚੀਜ਼ ਕੀ ਹੈ?
ਇਹ ਜੀ ਇਹਦਾ ਆਪਣਾ ਵਾਈਪਰ ਮੀਟਰ ਹੈਗਾ ਆ, ਵਾਈਪਰ ਮੀਟਰ ਹੈਗਾ, ਵਾਈਪਰ ਬਲੇਡ ਲੱਗਾ ਹੋਇਆ, ਬਰਸਾਤ ਦੇ ਵਿੱਚ ਕੰਮ ਆਉਂਦਾ ਹੈ।
ਹਾਂ, ਅੱਛਾ। ਹਾਂ ਹਾਂ ਹਾਂ।
ਜਦੋਂ ਆਪਾਂ ਕਿਤੇ ਰਸਤੇ ਦੇ ਵਿੱਚ ਜਾਂਦੇ ਹੋਈਏ, ਇਹਦੇ ਸ਼ੀਸ਼ੇ ਦੇ ਵਿੱਚ ਪਾਣੀ ਵਗੈਰਾ ਲੱਗ ਜੇ ਤੇ ਉਹ ਸਾਫ਼ ਕਰਨ ਵਾਸਤੇ, ਜਿੱਦਾਂ ਕਾਰ ਦੇ ਵਿੱਚ ਲੱਗਾ ਹੁੰਦਾ।
ਹੂੰ ਹੂੰ ਠੀਕ ਆ। ਹਾਂ ਹਾਂ। ਅੱਛਾ ਅੱਛਾ, ਤੇ ਆ ਛੱਤ ਆਪਣੀ ਫਾਈਬਰ ਦੀ ਹੈਗੀ?
ਹਾਂਜੀ ਹਾਂਜੀ ਹਾਂਜੀ, ਫਾਈਬਰ ਦੀ ਛੱਤ ਹੈਗੀ ਜੀ।
ਫਾਈਬਰ ਪਲਾਸਟਿਕ ਹਨਾ।
ਹਾਂਜੀ ਹਾਂਜੀ, ਫਾਈਬਰ ਦੀ ਛੱਤ ਹੈ ਜੀ ਬਿਲਕੁਲ, ਇਹਦੇ ਵਿੱਚ ਗਰਮੀ ਵੀ ਨਹੀਂ ਲੱਗਦੀ ਸਾਨੂੰ।
ਠੀਕ। ਹਾਂ ਹਾਂ।
ਹਾਂਜੀ ਹਾਂਜੀ। ਦੇਖੋ ਜੀ ਇਹਦੇ ਵਿੱਚ ਸੰਗਲ ਰੱਖੇ ਹੋਏ ਆ।
ਹੂੰ ਹਾਂ।
ਇਹ ਸੰਗਲ ਜਿਹੜੇ ਹੈਗੇ ਆ ਲਿਫਟਿੰਗ ਕਰਨ ਵਾਸਤੇ, ਮਸ਼ੀਨਾਂ ਨੂੰ, ਪੀਲਰਾਂ ਨੂੰ ਖੜੇ ਕਰਨ ਵਾਸਤੇ ਫੈਕਟਰੀਆਂ ਦੇ ਵਿੱਚ ਯੂਜ਼ ਹੁੰਦੇ ਆ।
ਹੂੰ ਹੂੰ
ਇਹ ਆਪਣੇ ਇੰਪੋਰਟਡ ਪੱਟੇ ਆ ਗਏ ਜੀ, ਠੀਕ ਹੈ।
ਹਾਂ।
ਇਹ ਇੰਪੋਰਟਡ ਪੱਟੇ ਜਿਹੜੇ ਆ ਸੀ ਐਨ ਸੀ ਮਸ਼ੀਨਾਂ ਵਗੈਰਾ ਨੂੰ ਚੱਕਣ ਵਾਸਤੇ ਜੀ, ਠੀਕ ਹੈ ਨਾ?
ਹੂੰ
ਨਹੀਂ ਤੇ ਉਹ ਚੱਕਣ ਤੋਂ ਬਾਅਦ ਨਹੀਂ ਤੇ ਬੈਂਡ ਹੋ ਜਾਂਦੀਆਂ ਨੇ, ਉਹਦੇ ਵਾਸਤੇ ਇੰਪੋਰਟਡ ਪੱਟੇ ਰੱਖੇ ਗਏ ਆ।
ਹਾਂ। ਹੂੰ ਤੇ ਵੀ ਮਿੱਤਰੋ, ਚੈੱਕ ਕਰੋ ਬਈ ਟੂਲ ਬਾਕਸ ਤੇ। ਤੇ ਭਾਜੀ, ਹੁਣ ਇੱਕ ਹੋਰ ਗੱਲ ਕਹਿਣ ਲੱਗੇ ਸੀ ਆਪਾਂ, ਥੱਲੇ ਇੱਕ ਚੀਜ਼ ਦਿਖਾ ਰਹੇ ਸੀਗੇ ਗੱਡੀ ਦੇ ਥੱਲੇ, ਤੁਸੀਂ ਕੋਈ ਗੱਲ ਦੱਸ ਰਹੇ ਸੀਗੇ ਮੈਨੂੰ।
ਦੇਖੋ ਜੀ, ਬੁਸ਼ਾਂ ਦੀ ਗੱਲ ਕੀਤੀ ਸੀ ਮੈਂ ਤੁਹਾਡੇ ਨਾਲ।
ਹਾਂ
ਦੇਖੋ, ਇਹਦੇ ਵਿੱਚ ਸਪੈਸ਼ਲੀ ਨਾ ਬੁਸ਼ ਜਿਹੜੇ ਆਏ ਹੋਏ ਆ, ਪਹਿਲਾਂ ਅੱਜ ਪਹਿਲਾਂ ਆਉਂਦੇ ਹੁੰਦੇ ਸੀ ਬੁਸ਼ ਪਿੱਤਲ ਦੇ।
ਹਾਂ
ਪਿੱਤਲ ਦੇ ਬੁਸ਼ਾਂ ਨੂੰ ਗਰੀਸ ਨਾ ਕਰਨ ਵਾਸਤੇ ਬੁਸ਼ ਖਰਾਬ ਹੋ ਜਾਂਦੇ ਹੁੰਦੇ ਸੀ, ਤੇ ਅੱਜ ਦੀ ਡੇਟ ਦੇ ਵਿੱਚ ਕੰਪਨੀ ਨੇ ਸਾਨੂੰ ਫਾਈਬਰ ਦੇ ਬੁਸ਼ ਦਿੱਤੇ ਹੋਏ ਆ, ਜਿਹਦੇ ਵਿੱਚ ਆਪਾਂ ਥੋੜਾ ਜਿਹਾ ਆਇਲ ਪਾ ਕੇ ਵੀ ਅਸੀਂ ਕੰਮ ਚਲਾ ਸਕਦੇ ਹਾਂ।
ਹਾਂ ਹਾਂ ਹੂੰ
ਰੈਗੂਲਰ ਗਰੀਸ ਕਰਨ ਦੀ ਜ਼ਰੂਰਤ ਨਹੀਂ ਹੈਗੀ ਸਾਨੂੰ।
ਠੀਕ ਆ।
ਹਾਂ, ਇਹਦੇ ਵਿੱਚ ਜਿਹੜੇ ਬੁਸ਼ ਹੈਗੇ ਆ, ਉਹ ਹੈਗੇ ਨੇ ਫਾਈਬਰ ਦੇ।
ਹਾਂ, ਹੁਣ ਜਿੱਦਾਂ ਕੋਈ ਗੱਡੀ ਰੱਖਦਾ ਡਰਾਈਵਰ, ਆਪਰੇਟਰਾਂ ਨੂੰ ਤਾਂ ਸਾਰੀ ਜਾਣਕਾਰੀ ਹੈ ਗੱਡੀ ਦੀ, ਇਹ ਗੱਡੀ ਕੀ ਮੰਗਦੀ ਹੈ ਜੀ ਇਹਦੀ ਦੇਖਭਾਲ ਜੇ ਮੇਨਟੇਨੈਂਸ ਇਹਦੀ ਕਰਨੀ ਹੋਵੇ ਪੂਰੀ?
ਹਾਂਜੀ, ਦੇਖੋ, maintenance time to time service ਹੈ ਜੀ, ਔਰ ਬਾਕੀ ਸਰਵਿਸ ਵੀ ਕੋਈ ਖਾਸ ਜ਼ਿਆਦਾ ਨਹੀਂ ਹੈਗਾ।
ਹਾਂ ਹਾਂ
ਮਤਲਬ ਸਿਸਟਮ ਇਹੋ ਜਿਹਾ ਹੈਗਾ ਕਿ ਆਪਾਂ ਛੇ ਮਹੀਨੇ ਬਾਅਦ ਇੱਕ ਵਾਰ ਸਰਵਿਸ ਕਰ ਲਈਏ, ਜੇ ਰੈਗੂਲਰ ਆਪਣੀ ਮਸ਼ੀਨ ਚੱਲ ਰਹੀ ਹੈ, ਛੇ ਮਹੀਨੇ ਬਾਅਦ ਸਰਵਿਸ ਕਰ ਸਕਦੇ ਹਾਂ।
ਓਕੇ
ਸਰਵਿਸ ਦੇ ਵਿੱਚ ਵੀ ਕੋਈ ਇਹ ਨਹੀਂ ਹੈਗਾ ਕਿ ਅਸੀਂ ਹਾਈਡ੍ਰੋਲਿਕ ਬਦਲਣਾ ਹੈ।
ਹਾਂ ਹੂੰ ਹਾਂ ਹਾਂ
ਇੰਜਨ ਆਇਲ ਨਾਰਮਲੀ ਹੈਗਾ ਹੈ, ਇੰਜਨ ਆਇਲ ਬਦਲ ਦਿਓ, ਡੀਜ਼ਲ ਫਿਲਟਰ ਬਦਲ ਦਿਓ ਔਰ
ਹੂੰ ਹੂੰ
ਏਅਰ ਫਿਲਟਰ ਬਦਲ ਦਿਓ ਜੀ ਇਹਦਾ।
ਅੱਛਾ ਅੱਛਾ।
ਬਸ ਇਹਦੇ ਵਿੱਚ ਆਪਣਾ ਸਾਰਾ ਕੰਮ ਹੋ ਜਾਂਦਾ।
ਤੇ ਹੁਣ ਅੱਗੇ ਆ ਜੀ ਆਪਾਂ, ਇੱਕ ਤਾਂ ਆਪਾਂ ਇਹ ਇਹ ਅਲੱਗ ਤੋਂ ਲਾਈਆਂ ਹਨਾ ਸ਼ੌਂਕ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸ਼ੌਕ ਨੂੰ ਲਾਈਆਂ ਜੀ, ਸ਼ੌਕ ਨੂੰ। ਟਰੈ ਜਿੱਦਾਂ ਟਰੈਕਟਰਾਂ ਤੇ ਸ਼ੌਕ ਰੱਖੇ ਜਾਂਦੇ ਆ, ਅਸੀਂ ਕਰੇਨਾਂ ਤੇ ਸ਼ੌਕ ਰੱਖੇ ਹੋਏ।
ਹਾਂ, ਅੱਛਾ, ਮੈਨੂੰ ਇੱਕ ਭਾਜੀ ਆਹ ਚੀਜ਼ ਸਮਝ ਨਹੀਂ ਆ ਰਹੀ, ਹੁਣ ਆਹ ਜਿਹੜੀ ਚੀਜ਼ ਆ ਇਹ ਕਿਸ ਚੀਜ਼ ਲਈ ਬੇਸਿਕਲੀ?
ਇਹ ਸਰ ਇਹ ਸਰ ਲਿਫਟਿੰਗ ਜਿਹੜੇ ਜੈਕ ਨੇ, ਜਦੋਂ ਅਸੀਂ ਇੱਥੋਂ ਕੋਈ ਮਸ਼ੀਨ ਚੱਕਦੇ ਹਾਂ, ਮਸ਼ੀਨ ਚੱਕਦੇ ਆ ਤੇ ਉਹ ਮਸ਼ੀਨ ਕਿਤੇ ਘੁੰਮ ਕੇ ਲਿਫਟਿੰਗ ਜੈਕਾਂ ਨੂੰ ਨਾ ਲੱਗ ਜੇ।
ਹਾਂ ਹਾਂ ਹਾਂ
ਲਿਫਟਿੰਗ ਜੈਕ ਹੁੰਦੇ ਨੇ ਇਹਦੇ ਕਾਸਟਲੀ, ਨੱਬੇ ਐਮ ਐਮ ਦੇ ਜੈਕ ਨੇ।
ਹਾਂ ਹਾਂ ਓਕੇ ਓਕੇ, ਇਹਦੇ ਸਿਰ ਤੇ ਗੱਡੀ ਆ।
ਇਹ ਕੰਪਨੀ ਨੇ ਇੱਕ ਸੇਫਟੀ ਦਿੱਤੀ ਹੋਈ ਆ ਕਿ ਮਸ਼ੀਨ ਘੁੰਮ ਕੇ ਇੱਥੇ ਲੱਗ ਜੇ, ਲੇਕਿਨ ਉਹਦੇ ਤੇ ਨਾ ਲੱਗੇ ਜੀ।
ਹਾਂ, ਅੱਛਾ ਅੱਛਾ, ਇਹ ਚੀਜ਼ ਲੱਗੀ ਹੋਈ ਆ।
ਹਾਂਜੀ
ਠੀਕ ਆ ਠੀਕ ਆ। ਤੇ ਬਾਕੀ ਦੇਖੋ ਗੱਡੀ ਸੋਹਣੀ ਆ। ਤੇ ਹੁਣ ਮੈਂ ਇੱਕ ਗੱਲ ਕਹਿ ਰਿਹਾ ਸੀਗਾ ਭਾਜੀ, ਜਿੱਦਾਂ ਹੁਣ ਆ ਗੱਡੀ ਆ, ਹੁਣ ਮਾਡਲ ਦੱਸਿਆ ਤੇਈ ਮਾਡਲ ਆ, ਤੇ ਇਹ ਗੱਡੀ ਦਾ ਹੁਣ ਜੇ ਮੈਂ ਲੈਣੀ ਹੈ ਗੱਡੀ ਹਨਾ ਬਈ, ਰੋਜ਼ਗਾਰ ਮੇਰੇ ਤੋਂ ਹੈਗਾ ਬਈ ਅਠਾਰਾਂ ਉੱਨੀ ਲੱਖ ਦੀ ਇਨਵੈਸਟਮੈਂਟ, ਮੈਂ ਕਹਿੰਦਾ ਵੀ ਮੈਂ ਰੋਜ਼ਗਾਰ ਸ਼ੁਰੂ ਕਰਨਾ, ਕਿੰਨੇ ਰੁਪਏ ਦੇ ਕੇ ਆਪਾਂ ਇਹ ਗੱਡੀ ਲੈ ਕੇ ਜਾ ਸਕਦੇ ਹਾਂ?
ਹਾਂਜੀ, ਦੋ ਹਜ਼ਾਰ ਤੇਈ ਮਾਡਲ। ਰੁਪਿੰਦਰ ਜੀ, ਸੱਤ ਲੱਖ ਪੱਚੀ ਹਜ਼ਾਰ ਰੁਪਈਆ ਲਿਆਓ ਔਰ ਖੁਸ਼ੀ-ਖੁਸ਼ੀ ਮਸ਼ੀਨ ਆਪਣੇ ਘਰੇ ਲੈ ਜਾਓ।
ਹਾਂ, ਉਹਦੇ ਲਈ ਕਾ ਕਿਹੜੇ ਕਿਹੜੇ ਕਾਗਜ਼ਾਂ ਦੀ ਲੋੜ ਪੈਣੀ?
ਕਾਗਜ਼ਾਂ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈਗੀ।
ਹੂੰ
ਸਾਨੂੰ ਇੱਕ ਸਿਕਿਉਰਿਟੀ ਚੈੱਕ ਚਾਹੀਦਾ ਬਲੈਂਕ ਇੱਕ ਸਾਨੂੰ, ਮੈਂ ਪੰਜਾਬ ਵਾਲੇ ਵੀਰਾਂ ਵਾਸਤੇ ਗੱਲ ਕਰ ਰਿਹਾ, ਇੱਕ ਸਾਨੂੰ ਸਿਕਿਉਰਿਟੀ ਚੈੱਕ ਚਾਹੀਦਾ, ਇੱਕ ਸਾਨੂੰ ਪੰਜਾਬ ਦੇ ਵਿੱਚ ਲੁਧਿਆਣੇ ਦੀ ਗਾਰੰਟੀ ਚਾਹੀਦੀ ਹੈ, ਜਿਹੜਾ ਬੰਦਾ ਤੁਹਾਡਾ ਜਾਣਕਾਰ ਹੋਵੇ।
ਓਕੇ ਹਾਂ, ਠੀਕ ਆ।
ਤਕਰੀਬਨ ਤਕਰੀਬਨ ਕ੍ਰੇਨ ਲਾਈਨ ਵਾਲੇ ਇੱਕ ਦੂਜੇ ਨੂੰ ਬੰਦੇ ਜਾਣਦੇ ਨੇ।
ਹਾਂ,
ਉਹ ਬੰਦਾ ਆ ਕੇ ਸ਼ਿਓਰਟੀ ਦੇ ਦੇ ਕਿ ਬਈ ਇਸ ਬੰਦੇ ਨੂੰ ਮੈਂ ਪਹਿਚਾਣਦਾ ਆ, ਅਸੀਂ ਖੁਸ਼ੀ-ਖੁਸ਼ੀ ਮਸ਼ੀਨ ਉਹਨੂੰ ਦੇ ਦਾਂਗੇ।
ਤੇ ਆਪਣੇ ਜਿੱਦਾਂ ਇਹ ਸਰਵਿਸ ਪੰਜਾਬ ਤੱਕ ਹੀ ਰੱਖੀ ਹੈ?
ਹਾਂਜੀ, ਬੇਸਿਕਲੀ ਅਜੇ ਮੈਂ ਸਰਵਿਸ ਜਿਹੜੀ ਆ, ਅਸੀਂ ਪੰਜਾਬ ਲੈਵਲ ਤੇ ਕੰਮ ਕਰ ਰਹੇ ਹਾਂ।
ਹਾਂ ਹਾਂ,
ਇਸ ਤੋਂ ਬਾਅਦ ਅਸੀਂ ਹੌਲੀ ਹੌਲੀ ਆਪਣਾ ਜਿਹੜਾ ਕੰਮ ਹੈ ਅੱਗੇ ਵਧਾਵਾਂਗੇ।
ਇਹ ਤਾਂ ਹੋ ਗਈਆਂ ਵੀ ਹੈਡਰ ਹਨਾ, ਤੇ ਆਪਣੇ ਤੋਂ ਜੇਸੀਬੀ ਵੀ ਮਿਲ ਜਾਂਦੀ?
ਹਾਂਜੀ ਹਾਂਜੀ ਹਾਂਜੀ, ਜੇਸੀਬੀ ਵੀ ਹੈਗੀਆਂ ਨੇ ਸਾਡੇ ਕੋਲ ਜੀ।
ਹਾਂ,
ਜੇਸੀਬੀ ਦਾ ਵੀ ਜਿਹੜਾ ਦੋ ਹਜ਼ਾਰ ਗਿਆਰਾਂ ਮਾਡਲ ਸਾਡੇ ਕੋਲ ਮਸ਼ੀਨਾਂ ਖੜੀਆਂ ਨੇ ਦੋ।
ਤੇ ਉਹ ਉਹਦੇ ਤੇ ਕਿੰਨੀ ਡਾਊਨ ਪੇਮੈਂਟ?
ਉਹਦੇ ਵਿੱਚ ਜਿਹੜੀ ਹੈਗੀ ਆ ਸਾਡੀ ਮਸ਼ੀਨ ਦੀ ਜਿਹੜੀ ਕੋਸਟਿੰਗ ਹੈਗੀ ਆ, ਤਕਰੀਬਨ ਬਾਰਾਂ ਲੱਖ ਰੁਪਏ ਦੀ ਸਾਡੀ ਕੋਸਟਿੰਗ ਹੈਗੀ ਆ, ਜਿਹਦੇ ਵਿੱਚ ਅਸੀਂ ਤੁਹਾਨੂੰ ਅੱਧੀ ਪੇਮੈਂਟ ਦੇ ਵਿੱਚ ਤੁਹਾਨੂੰ ਮਸ਼ੀਨ ਤੁਹਾਡੇ ਘਰੇ ਪਹੁੰਚਾ ਦਾਂਗੇ।
ਹਾਂ। ਠੀਕ ਆ।
ਲਾ ਸਕਦੇ ਜੋ ਤੁਸੀਂ ਆ ਕੇ ਸਾਡੇ ਕੋਲ ਛੇ ਮਹੀਨੇ ਇੱਥੇ ਲਾ ਸਕਦੇ ਜੋ।
ਹਾਂ। ਅੱਛਾ, ਟ੍ਰੇਨਿੰਗ ਵੀ ਦੇਣੀ ਆ ਆਪਾਂ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੁਸੀਂ ਛੇ ਮਹੀਨੇ ਆ ਕੇ ਸਾਡੇ ਕੋਲ ਲਾ ਸਕਦੇ ਜੋ, ਤੁਸੀਂ ਆ ਕੇ ਸਿੱਖ ਸਕਦੇ ਜੋ ਆ ਕੇ।
ਹਾਂ।
ਤੁਹਾਨੂੰ ਜੇ ਇੰਟਰਸਟਿਡ ਹੋਵੇ, ਉਸ ਤੋਂ ਬਾਅਦ ਤੁਸੀਂ ਮਸ਼ੀਨ ਪਾ ਲਓ। ਕੋਈ ਜ਼ਰੂਰੀ ਨਹੀਂ ਕਿ ਤੁਹਾਨੂੰ ਨਹੀਂ ਆਉਂਦੀ ਤੇ ਤੁਸੀਂ ਅੱਜ ਪਾ ਲਓ ਮਸ਼ੀਨ, ਆਪਣੇ ਕੋਲ ਘਰੇ ਲੈ ਜਾਓ।
ਹਾਂ।
ਮੈਂ ਇਹ ਗੱਲ ਨਹੀਂ ਕਹਿ ਰਿਹਾ।
ਤੇ ਆ ਅੱਛਾ, ਤੇ ਇਹ ਗੱਡੀ ਤੋਂ ਕੰਮ ਕਿੰਨਾ ਲਿਆ ਜਾ ਸਕਦਾ? ਮੰਨ ਲਓ ਜਿੱਦਾਂ ਹੁਣ ਆਹ ਗੱਡੀ ਦੇਣੀ ਆ ਮੈਂ ਹੁਣ ਕਿਸੇ ਦੇ ਰੈਂਟ, ਅੱਜ ਕਿਸੇ ਨੇ ਦਿਹਾੜੀ ਤੇ ਦੇਣੀ ਹੈ ਗੱਡੀ।
ਦੇਖੋ ਜੀ, ਦੇਖੋ ਜੀ, ਅਲੱਗ-ਅਲੱਗ ਥਾਂ ਦਾ ਅਲੱਗ-ਅਲੱਗ ਰੈਂਟ ਹੈਗਾ।
ਹਾਂ,
ਮੈਂ ਤਕਰੀਬਨ ਤਕਰੀਬਨ ਜੇ ਅਪਰੋਕਸੀਮੇਟ ਮੰਨ ਕੇ ਚੱਲਣਾ, ਸਾਢੇ ਸੱਤ ਹਜ਼ਾਰ ਰੁਪਿਆ ਜੀ ਇੱਕ ਦਿਨ ਦਾ, ਇੱਕ ਦਿਨ ਦਾ ਕਿਰਾਇਆ ਹੈਗਾ ਜੀ ਇਹਦਾ।
ਇੱਕ ਦਿਨ ਦਾ ਸਾਢੇ ਸੱਤ ਹਜ਼ਾਰ ਰੁਪਇਆ।
ਇੱਕ ਦਿਨ ਦਾ ਕਿਰਾਇਆ, ਜੇ ਇੱਕ ਦਿਨ ਮਸ਼ੀਨ ਕੰਮ ਤੇ ਜਾਊਗੀ ਕਿਤੇ ਤਾਂ ਸਾਢੇ ਸੱਤ ਹਜ਼ਾਰ ਰੁਪਿਆ ਸਾਨੂੰ ਨੈਟ ਵਰਥ ਹੈਗੀ।
ਬੰਦਾ ਮਹੀਨਾ ਚਲਾ ਕੇ ਗੱਡੀ ਅਠਾਰਾਂ ਵੀਹ ਹਜ਼ਾਰ ਕਮਾਉਂਦਾ, ਬਚਦਾ ਨਹੀਂ।
ਬਿਲਕੁਲ ਜੀ, ਬਿਲਕੁਲ।
ਤੇ ਇੱਕ ਦਿਨ ਚ ਸੱਤ ਸਾਢੇ ਸੱਤ ਹਜ਼ਾਰ।
ਸਾਢੇ ਸੱਤ ਹਜ਼ਾਰ ਰੁਪਿਆ ਇੱਕ ਦਿਨ ਦਾ ਜੀ, ਔਰ ਤਕਰੀਬਨ ਮਹੀਨੇ ਦਾ ਜੇ ਲਾਈਏ ਤਾਂ ਦੋ ਲੱਖ ਦਸ ਹਜ਼ਾਰ ਰੁਪਏ ਦੀ ਸਾਨੂੰ ਇਨਕਮ ਹੈਗੀ ਹੈ।
ਹਾਂ, ਬਾਰੋ ਬਾਰ ਕਿਸ਼ਤ, ਗੱਡੀ ਦਾ ਖਰਚਾ
ਬਾਰੋ ਬਾਰ, ਬਾਰੋ ਬਾਰ, ਬਾਰੋ ਬਾਰ। ਤੁਸੀਂ ਦੇਖੋ, ਸਾਡੇ ਨਾਲ ਜਿਹੜੀ ਕਿਸ਼ਤ ਬੰਨ੍ਹਨੀ ਆ, ਉਹ ਤਾਂ ਤੁਸੀਂ ਚਾਰ ਜਾਂ ਪੰਜ ਦਿਨਾਂ ਦੇ ਵਿੱਚ ਹੀ ਸਾਨੂੰ ਕਮਾ ਕੇ ਦੇ ਦੇਣੀ, ਬਾਕੀ ਤੁਹਾਡੀ ਨੈਟ ਆਮਦਨ ਹੈ।
ਕਮਾ ਕੇ ਦੇਣ। ਹਾਂ, ਮੇਰੇ ਹਿਸਾਬ ਨਾਲ ਸਾਲ ਦੇ ਵਿੱਚ ਇਹ ਮਸ਼ੀਨ ਦਾ ਨਿਕਲ ਜਾਣਾ ਖਰਚਾ ਆਰਾਮ ਨਾਲ, ਦੁੱਗਣਾ ਹੀ ਫਾਇਦਾ ਦੇ ਕੇ ਜਾਊ।
ਬਾਕੀ ਤਾਂ ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ। ਮੈਂ ਮੈਂ ਇਹ ਕਹਿਣਾ ਚਾਹੁੰਦਾ ਜੀ ਆਪਣੇ ਵੀਰ ਭਰਾਵਾਂ ਨੂੰ, ਜੇ ਮਾਪੇ ਨੇ ਤੁਹਾਡੇ ਨੇ ਪੈਸਾ ਕਮਾਇਆ ਆ ਤੇ ਉਸ ਪੈਸੇ ਨੂੰ ਤੁਸੀਂ ਚੰਗੇ ਲੇਖੇ ਲਾਓ।
ਹੂੰ ਹੂੰ ਚੰਗੇ ਲੇਖੇ ਲਾਓ,
ਉਸ ਪੈਸੇ ਨੂੰ ਦੇਖੋ, ਸੱਤ ਸਾਢੇ ਸੱਤ ਲੱਖ ਰੁਪਈਆ ਅੱਜ ਦੀ ਡੇਟ ਦੇ ਵਿੱਚ ਕੋਈ ਚੀਜ਼ ਨਹੀਂ ਹੈਗੀ।
ਕੋਈ ਚੀਜ਼ ਨਹੀਂ।
ਸੱਤ ਸਾਢੇ ਸੱਤ ਲੱਖ ਰੁਪਈਏ ਦਾ ਇੱਕ ਚੰਗਾ ਪਲਾਟ ਨਹੀਂ ਹੁੰਦਾ ਜੀ।
ਬੰਦਾ ਗੱਡੀਆਂ ਵੀ ਤਾਂ ਲਾਉਂਦਾ, ਗੱਡੀਆਂ ਤੇ ਗੱਡੀ ਨੇ ਕੰਮ ਨਹੀਂ, ਆਹ ਗੱਡੀ ਆਹ ਇਹਨੇ ਕੰਮ ਬਹੁਤ ਦੇਣਾ ਆ।
ਗੱਡੀਆਂ ਇਹਨੇ ਕੰਮ ਬਹੁਤ ਦੇਣਾ। ਦੇਖੋ ਜੀ, ਇੱਕ ਕਾਰ ਤੁਹਾਨੂੰ ਸਾਢੇ ਸੱਤ ਹਜ਼ਾਰ ਰੁਪਈਆ ਦਿਹਾੜੀ ਦਾ ਨਹੀਂ ਦੇ ਸਕਦੀ, ਪਰ ਇਹ ਮਸ਼ੀਨ ਜਿਹੜੀ ਹੈਗੀ ਸਾਢੇ ਸੱਤ ਹਜ਼ਾਰ ਰੁਪਈਆ ਤੁਹਾਨੂੰ ਦਿਹਾੜੀ ਦਾ ਦੇ ਸਕਦੀ ਹੈ।
ਇਹ ਰੀਅਲ ਟਾਈਮ ਦੀ ਇਨਵੈਸਟਮੈਂਟ ਆ। ਹਾਂ, ਲਾਈਫ ਟਾਈਮ ਇਨਵੈਸਟਮੈਂਟ ਹੀ ਕਹਿ ਲਓ।
ਬਿਲਕੁਲ ਜੀ। ਔਰ ਜਦੋਂ ਮਸ਼ੀਨ ਨੇ ਅੱਠ ਦਸ ਸਾਲ ਬਾਅਦ ਮਸ਼ੀਨ ਨੂੰ ਜਦੋਂ ਤੁਸੀਂ ਵੇਚੋਗੇ, ਉਦੋਂ ਵੀ ਜਾਣ ਲੱਗੇ ਤੁਹਾਨੂੰ ਕੋਈ ਨਾ ਕੋਈ ਪੈਸੇ ਦੇ ਜਾਣੇ ਮਸ਼ੀਨ ਨੇ, ਠੀਕ ਹੈ ਨਾ?
ਹੂੰ ਪੈਸੇ ਦੇ ਕੇ ਜਾਊਗੀ, ਲੋਹਾ ਸਾਰਾ ਲੋਹਾ ਲੱਗਾ ਇਹਦਾ,
ਬਿਲਕੁਲ ਜੀ, ਲੋਹਾ ਜੀ, ਲੋਹਾ ਤੁਹਾਡਾ ਸਕ੍ਰੈਪ ਦੇ ਭਾਅ ਤੇ ਜਾਊਗਾ ਨਾ ਜਾਊਗਾ।
ਸਕ੍ਰੈਪ ਦੇ ਭਾਅ 'ਚ ਜਾਊਗਾ, ਕਿਉਂਕਿ ਇਹਦਾ ਲੋਹਾ ਹੈ ਵੀ ਆਮ ਲੋਹਾ ਥੋੜਾ ਲੱਗਾ, ਮਜ਼ਬੂਤੀ ਆ।
ਹਾਂਜੀ, ਦੇਖੋ ਜੀ, ਮੈਂ ਤੁਹਾਨੂੰ ਦੇਖੋ ਜੀ ਰੁਪਿੰਦਰ ਜੀ ਦੋ ਚੀਜ਼ਾਂ ਦੱਸਣੀਆਂ ਚਾਹੁੰਦਾ, ਇੱਕ ਤੇ ਲੋਹਾ ਔਰ ਇੱਕ ਸੋਨਾ।
ਹਾਂ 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 ਹਾਂ,
ਇਹ ਲੈ ਕੇ ਬੰਦਾ ਕਦੀ ਗਰੀਬ ਹੋ ਹੀ ਨਹੀਂ ਸਕਦਾ।
ਗਰੀਬ ਨਹੀਂ ਹੋ।
ਦੇਖੋ, ਲੋਹਾ ਵੇਚੂਗਾ ਕਦੀ ਵੀ ਤੇ ਉਹਨੂੰ ਪੈਸੇ ਆਉਣਗੇ, ਜੇ ਸੋਨਾ ਵੇਚੂਗਾ ਤੇ ਤਾਂ ਵੀ ਉਹਨੂੰ ਪੈਸੇ ਆਉਣੇ ਹੀ ਆਉਣੇ ਆ।
ਹੂੰ ਹਾਂ, ਹੂੰ ਤਾਂ ਵੀ ਪੈਸੇ ਆਉਣ।
ਇਹ ਸਾਡਾ ਗਹਿਣਾ ਜੀ।
ਗਹਿਣਾ ਆ ਇਹ ਤਾਂ, ਪੰਜਾਬੀਆਂ ਦਾ ਗਹਿਣਾ ਵੀ ਇਹ ਤਾਂ ਕਰੇਨ ਆਪਰੇਟਰਾਂ ਨੂੰ ਪਤਾ ਬਈ ਇਹਦੇ ਨਾਲ ਰੋਜੀ ਰੋਟੀ ਜੁੜੀ ਆ।
ਬਿਲਕੁਲ ਜੀ, ਗਹਿਣਾ ਜੀ, ਗਹਿਣਾ। ਬਿਲਕੁਲ ਬਿਲਕੁਲ। ਏਰੀਆ ਸੀ ਲੁਧਿਆਣੇ ਦਾ, ਇਹ ਸਾਊਥ ਏਰੀਆ ਆ, ਜਿਹਨੂੰ ਕਿ ਦੱਖਣੀ ਏਰੀਆ ਕਹਿ ਦਿੰਦੇ ਆ ਆਪਾਂ।
ਹਾਂ ਹਾਂ,
ਇੰਡਸਟਰੀ ਏਰੀਆ ਸੀ ਆ, ਮੇਨ ਈਸਟਮੈਨ ਚੌਕ ਤੇ ਜੀ ਮੇਰਾ ਆਫਿਸ ਹੈ, ਪੰਜਾਬ ਕ੍ਰੇਨ ਸਰਵਿਸ ਦੇ ਨਾਂ ਤੇ।
ਓਕੇ।
ਦੇਖੋ ਜੀ, ਮੇਰੀ ਫਰਮ ਦਾ ਨਾਮ ਵੀ ਪੰਜਾਬ ਕ੍ਰੇਨ ਸਰਵਿਸ ਹੈ, ਕਿਉਂਕਿ ਮੈਂ ਪੰਜਾਬ ਨੂੰ ਅੱਗੇ ਵਧਾਉਣਾ ਚਾਹੁੰਦਾ ਹਾਂ, ਪੰਜਾਬ ਦੇ ਡਰਾਈਵਰਾਂ ਨੂੰ ਅੱਗੇ ਵਧਾਉਣਾ ਚਾਹੁੰਦਾ।
ਹਾਂ, ਪੰਜਾਬ ਦੇ ਨਾਂ ਨਾਲ ਰੱਖਿਆ। ਹਾਂ, ਜਿਹੜੀ ਜਿਹੜੀ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਆ, ਚਾਹੁੰਦੇ ਇੱਥੇ ਕੰਮ ਕਰੀਏ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ। ਮੈਂ ਕਹਿੰਦਾ ਜੀ, ਜਿਹੜੇ ਮੇਰੇ ਹੈਲਪਰ ਵੀਰ ਜਿਹੜੇ ਹੈਗੇ ਨੇ, ਜਿਹੜੇ ਕਰੇਨਾਂ ਸਿੱਖ ਚੁੱਕੇ ਨੇ, ਉਹਨਾਂ ਨੂੰ ਇੱਕ ਮਨ ਦੇ ਵਿੱਚ ਹੁੰਦਾ ਕਿ ਕਾਸ਼ ਸਾਡੀ ਕ੍ਰੇਨ ਹੋਵੇ, ਕਾਸ਼ ਅਸੀਂ ਕ੍ਰੇਨ ਪਾਈਏ, ਕਾਸ਼ ਅਸੀਂ ਕ੍ਰੇਨ ਚਲਾਈਏ, ਕਿਉਂਕਿ ਉਹਨਾਂ ਨੂੰ ਤੇ ਪਤਾ ਲੱਗ ਹੀ ਜਾਂਦਾ ਵੀ ਆਹ ਆਮਦਨ ਹੈਗੀ ਆ, ਤੇ ਉਹ ਕ੍ਰੇਨ ਪਾ ਸਕਣ, ਸਾਨੂੰ ਕੁਛ ਪੇਮੈਂਟ ਦੇ ਕੇ ਆਪਣੀ ਮਸ਼ੀਨ ਘਰੇ ਲੈ ਕੇ ਜਾ ਸਕਣ, ਕੰਮ ਕਰਨ ਔਰ ਸਾਨੂੰ ਕਿਸ਼ਤਾਂ ਵਾਪਸ ਦੇਣ।
ਹੂੰ ਹੂੰ ਹਾਂ ਹੂੰ
ਵੀਰ ਭਰਾਵਾਂ ਨੂੰ ਸਪੈਸ਼ਲ ਕਹਿਣਾ ਚਾਹੂੰਗਾ, ਤੁਸੀਂ ਸਾਡੇ ਕੋਲ ਆਓ, ਸਾਡੇ ਆਫਿਸ ਵਿਜ਼ਿਟ ਕਰੋ ਆ ਕੇ, ਵਿਜ਼ਿਟ ਕਰਨ ਤੋਂ ਬਾਅਦ ਤੁਹਾਨੂੰ ਮੈਂ ਤੁਹਾਡੇ ਡਾਕੂਮੈਂਟ ਦੱਸੂਗਾ, ਤੁਹਾਨੂੰ ਇਹ ਦੱਸੂਗਾ ਕਿ ਤੁਸੀਂ ਇਹ ਤੋਂ ਕਿੰਨੀ ਆਮਦਨ ਕਰ ਸਕਦੇ।
ਹਾਂ ਹੂੰ
ਵੈਸੇ ਬੇਸਿਕਲੀ ਡਰਾਈਵਰਾਂ ਨੂੰ ਤੇ ਪਤਾ ਹੀ ਹੁੰਦਾ ਕਿ ਉਹਦੇ ਏਰੀਏ ਦੇ ਵਿੱਚ ਕਿੰਨਾ ਕੰਮ ਹੈਗਾ।
ਹਾਂ।
ਉਹ ਤੁਸੀਂ ਆਪਣੇ ਕੰਮ ਦੇ ਹਿਸਾਬ ਨਾਲ ਆਪਣੀਆਂ ਮਸ਼ੀਨਾਂ ਲੈ ਕੇ ਜਾਓ, ਲੈ ਕੇ ਜਾਣ ਤੋਂ ਬਾਅਦ ਆਪਣੀਆਂ ਮਸ਼ੀਨਾਂ ਚਲਾਓ ਔਰ ਸਾਨੂੰ ਟਾਈਮ ਟੂ ਟਾਈਮ ਕਿਸ਼ਤ ਦਿੰਦੇ ਜਾਓ।
ਠੀਕ ਆ, ਤੇ ਮਿੱਤਰੋ ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਆਂ। ਵੀਡੀਓ ਚੰਗੀ ਲੱਗੀ ਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਭਾਈ ਨਾਲ ਇੱਕ ਵਾਰੀ ਕੰਟੈਕਟ ਕਰ ਲਿਓ। ਬਹੁਤ ਸਾਰੀ ਜਾਣਕਾਰੀ ਨਾਲ ਰਿਲੇਟਡ ਇਹ ਵੀਡੀਓ ਸੀਗੀ ਤੇ ਭਾਜੀ ਵੀ ਬਹੁਤ ਸਾਰੀ ਜਾਣਕਾਰੀ ਦੇਣਗੇ ਜੇ ਰਹਿ ਗਈ ਹੋਵੇ ਤਾਂ। ਬਾਕੀ ਤਾਂ ਵੈਸੇ ਤੁਹਾਨੂੰ Driver ਵੀਰਾਂ ਨੂੰ ਪਤਾ ਹੀ ਹੈਗਾ। ਤੇ ਵੀਡੀਓ ਨੂੰ ਵੱਧ ਕੇ ਸ਼ੇਅਰ ਕਰ ਦਿਓ ਤੇ ਇੱਕ ਵਾਰੀ ਲੁਧਿਆਣੇ ਸ਼ਹਿਰ ਦੇ ਵਿੱਚ ਆਇਓ, ਭਾਜੀ ਨੂੰ ਸੇਵਾ ਦਾ ਮੌਕਾ ਦਿਓ।